ਅੰਮ੍ਰਿਤਸਰ shiromani akali dal ਦੇ ਨੇਤਾ ਬਿਕਰਮ ਮਜੀਠੀਆ NRI ਪੰਜਾਬੀ ਪਰਿਵਾਰ ਜੋ ਕਿ himachal pradesh ਦੇ ਇਲਾਕੇ Dalhousie ਦੇ ਵਿਖੇ ਘੁੰਮਣ ਦੇ ਲਈ ਗਿਆ ਸੀ, ਉੱਥੇ ਉਹਨਾਂ ਦਾ ਕਾਰ ਪਾਰਕਿੰਗ ਨੂੰ ਲੈ ਕੇ ਝਗੜਾ ਹੋ ਗਿਆ। ਜ਼ਖਮੀ ਹਾਲਾਤਾਂ ਦੇ ਵਿੱਚ ਅੰਮ੍ਰਿਤਸਰ ਦੇ ਹਸਪਤਾਲ 'ਚ ਦਾਖਲ ਕਰਾਇਆ ਗਿਆ ਸੀ। ਉਹਨਾਂ ਦਾ ਹਾਲਚਾਲ ਜਾਣਨ ਦੇ ਲਈ ਬਿਕਰਮ ਮਜੀਠੀਆ ਜੁੜੇ ਨੇ। ਬਿਕਰਮ ਮਜੀਠੀਆ ਉੱਥੇ ਪਹੁੰਚੇ। ਬਿਕਰਮ ਮਜੀਠੀਆ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਸਜ਼ਾ ਦਿਵਾਈ ਜਾਵੇਗੀ।
ਇਹ N R I family ਹੈ, ਇਹਨਾਂ ਦੀ ਅਸੀਂ ਦਰਖਾਸਤ ਦੇਣਾ ਚਾਹਾਂਗੇ। ਇਹਦੀ ਗੱਲ ਦੀ ਇਨਕੁਆਇਰੀ ਹੋ ਕੇ ਜਿਨ੍ਹਾਂ ਨੇ ਇਹ ਜੀ ਗਲਤੀ ਕੀਤੀ ਹੈ, ਕਿਸੇ ਦਾ ਸਿਰ ਪਾੜ ਦੇਣਾ, ਉਹਦੀ ਜਾਨ ਵੀ ਜਾ ਸਕਦੀ ਸੀ। ਜੇ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਸੀ, ਮੈਂ ਮੰਨ ਲੈਣਾ, ਮਗਰ ਕਿਸੇ ਨੂੰ ਇਹ ਅਧਿਕਾਰ ਤਾਂ ਨਹੀਂ ਨਾ ਕਿ ਤੁਸੀਂ ਅਗਲੇ ਦੀ ਜਾਨ ਲੈ ਲਓਗੇ ਪਾਰਕਿੰਗ ਤੋਂ, ਫਿਰ ਤਾਂ ਉਹਦਾ ਕਾਰਵਾਈ ਬਣਦੀ ਆ। ਦੇਖੋ, ਤੁਸੀਂ ਆਪ ਹੀ ਲਾ ਲਓ ਇਹ ਤੋਂ ਹਿਸਾਬ ਕਿ ਢਾਈ ਤਿੰਨ ਸੌ ਬੰਦਾ ਦੋ ਜਣਿਆਂ ਦੇ ਪੈ ਜੇ ਤੇ ਰਾਇਟਿੰਗ ਤੇ ਵਾਇਲੈਂਸ ਹੀ ਆ, ਮਤਲਬ ਉਹ ਗਿਣੀ ਮਿੱਥੀ ਸਾਜ਼ਿਸ਼ ਕਹਿ ਲਓ। ਔਰ ਹਾਲੇ ਵੀ ਪੁਲਿਸ ਉਹਨੂੰ ਕੋਈ ਕਾਰਵਾਈ ਨਾ ਕਰੇ ਤੇ ਫਿਰ ਤਾਂ ਪੁਲਿਸ ਦੀ ਵੀ ਮਿਲੀ ਭੁਗਤ ਕਵਾਂਗੇ।
ਬਿਕਰਮ ਮਜੀਠੀਆ ਸਾਹਿਬ।